ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ YouTube channel ਤੇ Rehan cute vlogs ਦੇ ਵਿੱਚ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਕਿ ਜਿਹੜੇ ਮੇਰੇ ਸਰਦੀ ਦੇ ਕੱਪੜੇ ਹੁੰਦੇ ਆ, ਜਿਵੇਂ ਆਪਣੀਆਂ ਸਵੈਟਰ ਕੋਟੀਆਂ, ਉਹਨਾਂ ਦੀ ਮੈਂ ਦੇਖਭਾਲ ਕਿਵੇਂ ਕਰਦੀ ਹਾਂ। ਮੈਂ ਆਪਣੇ ਤਰੀਕੇ ਨਾਲ ਤੁਹਾਨੂੰ ਦੱਸੂੰਗੀ, ਜਿਵੇਂ ਮੈਂ ਉਹਨਾਂ ਨੂੰ ਸਟੋਰ ਕਰਦੀ ਹਾਂ, ਮੈਂ ਉਹਨਾਂ ਨੂੰ ਵਾਸ਼ ਕਰਦੀ ਹਾਂ। ਚਲੋ ਜੀ, ਆਜੋ ਫਿਰ ਕਰਦੇ ਹਾਂ। ਹਾਂਜੀ, ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਆਪਣੀ ਗਰਮ ਕੋਟੀਆਂ ਸਵੈਟਰਾਂ ਹੁੰਦੀਆਂ, ਉਹਨਾਂ ਨੂੰ ਆਪਾਂ ਜਿਹੜਾ ਲਿਕੁਇਡ ਹੁੰਦਾ ਉਹਦੇ ਨਾਲ ਹੀ ਵਾਸ਼ ਕਰਨਾ ਹੁੰਦਾ ਹਮੇਸ਼ਾ। ਜਦੋਂ ਆਪਾਂ ਸਰਫ ਵਗੈਰਾ ਨਾਲ ਕਰਦੇ ਹਾਂ ਤਾਂ ਉਹ ਜਿਹੜੇ ਆਪਣੇ ਕੱਪੜੇ ਆ ਉਹ ਖਰਾਬ ਹੋ ਜਾਂਦੇ, ਉਹਨਾਂ ਦੀ ਸ਼ਾਈਨਿੰਗ ਹੈ ਜਿਹੜੀ ਉਹ ਖਰਾਬ ਹੋ ਜਾਂਦੀ ਹੈ। ਤੇ ਆਪਾਂ ਇੱਥੇ ਹਲਕਾ ਗੁਨਗੁਨਾ ਜਿਹਾ ਪਾਣੀ ਲੈ ਲਾਂਗੇ ਵੀ ਜਿਹੜੇ ਥੋੜ੍ਹੇ ਜਿਹੇ ਮੈਲੇ ਆ ਉਹ ਕੱਪੜੇ ਆ ਜਿਹੜੇ ਉਹ ਚੰਗੀ ਤਰ੍ਹਾਂ ਧੋਤੇ ਜਾਣਗੇ ਫਿਰ। ਇਹ ਮੈਂ ਰਿਹਾਨਵੀਰ ਦਾ ਕੋਟ ਵਾਸ਼ ਕਰ ਰਹੀ ਹਾਂ ਹੁਣ ਪਹਿਲਾਂ। ਤੇ ਜਿੱਥੋਂ ਜਿੱਥੋਂ ਜ਼ਿਆਦਾ ਗੰਦਾ ਹੋਊਗਾ ਉੱਥੇ ਮੈਂ ਜ਼ਿਆਦਾ ਇਹਨੂੰ ਰਗੜ ਕੇ ਜੇ ਸਾਫ਼ ਕਰ ਲੂੰਗੀ, ਬਾਕੀ ਸੌਫਟ ਹੱਥਾਂ ਨਾਲ ਇਹਨੂੰ ਆਪਾਂ ਵਾਸ਼ ਕਰਾਂਗੇ। ਤੇ ਜਿਹੜੇ ਤੁਹਾਡੇ ਕੋਈ ਜ਼ਿਆਦਾ ਗੰਦੇ ਕੱਪੜੇ ਹੁੰਦੇ ਆ, ਤੁਸੀਂ ਉਹਨੂੰ ਭਿਉਂ ਕੇ ਵੀ ਰੱਖ ਸਕਦੇ ਹੋ ਪਹਿਲਾਂ ਈਜੀ ਦੇ ਵਿੱਚ, ਪਾਣੀ ਦੇ ਵਿੱਚ। ਤੇ ਪਰ ਇਹ ਮੇਰੇ ਇੰਨੇ ਗੰਦੇ ਨਹੀਂ ਹੈਗੇ ਗੇ, ਤੇ ਮੈਨੂੰ ਆਏਂ ਸੀ ਚੱਲ ਇੱਕ ਦੋ ਦੋ ਵਾਰੀ ਪਾਏ ਆ ਤੇ ਮੈਂ ਇਹਨਾਂ ਨੂੰ ਧੋ ਕੇ ਹੀ ਰੱਖਾਂ। ਤੇ ਜਿੱਥੇ ਜ਼ਿਆਦਾ ਥੋੜ੍ਹੀ ਜਿਹੀ ਆਪਾਂ ਨੂੰ ਲੱਗੇਗੀ ਕਿ ਮੈਲ ਹੈ ਤੇ ਉੱਥੇ ਆਪਾਂ ਥੋੜ੍ਹੀ ਜਿਹੀ ਈਜੀ ਲਾ ਕੇ ਉਹਨਾਂ ਨੂੰ ਮਲ ਲਾਂਗੇ। ਇੱਦਾਂ ਹੀ ਆਪਾਂ ਸਾਰੀਆਂ ਆਪਣੀਆਂ ਕੋਟੀਆਂ ਵੀ ਐਂ ਵਾਸ਼ ਕਰ ਲਾਂਗੇ ਤੇ ਕੋਟ ਵੀ ਹੈ ਜਿਹੜੇ ਆਪਾਂ ਐਂ ਵਾਸ਼ ਕਰ ਲਾਂਗੇ। ਅਸੀਂ ਕਦੇ ਬਾਹਰੋਂ ਡਰਾਈ ਕਲੀਨ ਨਹੀਂ ਕਰਵਾਏ ਕੋਟ, ਘਰੇ ਹੀ ਧੋ ਲੈਂਦੇ ਹੁੰਦੇ ਆ। ਹਾਂਜੀ, ਤੇ ਜਦੋਂ ਆਪਾਂ ਇਹਨਾਂ ਚੋਂ ਪਾਣੀ ਕੱਢਣਾ ਆਪਣੇ ਸਵੈਟਰ ਕੋਟੀਆਂ ਦੇ ਵਿੱਚੋਂ, ਤੇ ਹਲਕੇ ਹੱਥਾਂ ਨਾਲ ਨਿਚੋੜ ਕੇ ਇਹਨਾਂ ਨੂੰ ਓਨਾ ਚਿਰ ਪਾਣੀ ਕੱਢ ਲੈਣਾ ਜਿੰਨਾ ਚਿਰ ਪੂਰਾ ਸਾਫ਼ ਪਾਣੀ ਨਹੀਂ ਨਿਕਲਦਾ, ਤਾਂ ਕਿ ਆਪਣੀਆਂ ਜਿਹੜੀਆਂ ਕੋਟੀਆਂ ਉਹ ਖਰਾਬ ਨਾ ਹੋਣ। ਜ਼ਿਆਦਾ ਇਹਨਾਂ ਨੂੰ ਉਹ ਨਹੀਂ ਕਰਨਾ, ਮਸਲਣਾ ਨਹੀਂ ਹੈਗਾ, ਹਲਕੇ ਹਲਕੇ ਹੱਥਾਂ ਨਾਲ ਹੀ ਇਹਨਾਂ ਚੋਂ ਪਾਣੀ ਕੱਢਣਾ। ਆਪਾਂ ਆਪਣੀਆਂ ਸਾਰੀਆਂ ਕੋਟੀਆਂ ਦਾ, ਸਵੈਟਰਾਂ ਦਾ ਐਵੇਂ ਪਾਣੀ ਕੱਢ ਲਾਂਗੇ ਹਲਕੇ ਹਲਕੇ ਹੱਥਾਂ ਨਾਲ। ਤੇ ਇਹਨਾਂ ਨੂੰ ਲਮਕਾਉਣਾ ਨਹੀਂ ਹੈਗਾ, ਨਹੀਂ ਤੇ ਇਹਨਾਂ ਦੀ ਸ਼ੇਪ ਹੈ ਜਿਹੜੀ ਉਹ ਖਰਾਬ ਹੋ ਜਾਂਦੀ ਹੈ। ਤੇ ਧਿਆਨ ਵੀ ਰੱਖਣਾ ਵੀ ਕਿਤੇ ਵਿੱਚ ਆਪਣਾ ਜਿਹੜੇ ਈਜ਼ੀ ਉਹ ਵਿੱਚ ਹੀ ਨਾ ਰਹਿ ਜਾਏ। ਜਿੰਨਾ ਚਿਰ ਪੂਰਾ ਸਾਫ਼ ਪਾਣੀ ਨਹੀਂ ਨਿਕਲਦਾ ਨਾ, ਓਨਾ ਚਿਰ ਆਪਾਂ ਧੋ ਲੈਣਾ ਇਹਨਾਂ ਨੂੰ।
ਲਓ ਜੀ, ਆਪਣਾ ਸਾਫ਼ ਪਾਣੀ ਹੈ ਜਿਹੜਾ ਹੋ ਚੁੱਕਿਆ ਹੈ। ਇਹ ਆਪਣੀ ਜਿਹੜੇ ਕੋਟੀ ਚੋਂ ਪਾਣੀ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿਆ ਤੇ ਹੁਣ ਇਹਨੂੰ ਸੁਕਾਉਣ ਦੀ ਗੱਲ ਹੈ। ਤੇ ਜੇ ਤਾਂ ਆਪਣੇ ਬਹੁਤ ਮਤਲਬ ਧੁੱਪ ਹੈ, ਧੁੱਪੇ ਤਾਂ ਆਪਾਂ ਜ਼ਿਆਦਾ ਸੁਕਾਉਣੀਆਂ ਨਹੀਂ ਹੈਗੀਆਂ, ਛਾਵਾਂ 'ਚ ਹੀ ਸੁਕਾਵਾਂਗੇ ਆਪਾਂ। ਤੇ ਜੇ ਤਾਂ ਤੁਸੀਂ ਮਸ਼ੀਨ 'ਚ ਸੁਕਾਉਣਾ ਚਾਹੁੰਦੇ ਹੋ ਤਾਂ ਫਿਰ ਸੁਕਾ ਸਕਦੇ ਹੋ, ਨਹੀਂ ਤਾਂ ਇਹਨੂੰ ਐਵੇਂ ਹੀ ਕੁਰਸੀ ਤੇ ਪਾ ਸਕਦੇ ਹੋ। ਇੱਕ ਵਾਰੀ ਜਦੋਂ ਪਾਣੀ ਜਿਹਾ ਇਹ 'ਚੋਂ ਨੁੱਚੜ ਗਿਆ, ਫਿਰ ਇਹਨੂੰ ਮੰਜੇ ਤੇ ਲੰਮੀਆਂ ਵੀ ਪਾ ਸਕਦੇ ਆ, ਠੀਕ ਹੈ। ਤੇ ਮੈਂ ਤੁਹਾਨੂੰ ਦਿਖਾਉਂਗੀ ਕਿ ਮੈਂ ਕਿਵੇਂ ਸੁਕਾਉਣੀ ਆ। ਲਓ ਜੀ, ਕੁਛ ਆਪਾਂ ਹੁਣ ਕੱਪੜੇ ਆ ਜਿਹੜੇ ਸੁਕਾ ਲਏ ਸੀ ਆਪਣੀ ਮਸ਼ੀਨ 'ਚ, ਕਿਉਂਕਿ ਨਾ ਬੱਦਲ ਵਾਈ ਜਿਹੀ ਹੋਈ ਪਈ ਹੈ ਤੇ ਮੈਂ ਕਿਹਾ ਮੀਂਹ ਮੂੰਹ ਨਾ ਆ ਜੇ। ਤੇ ਇਹ ਆਪਾਂ ਸੁਕਾ ਕੇ ਜਿਹੜੇ ਐਵੇਂ ਮੰਜੇ ਤੇ ਪਾਤੇ ਹੈ। ਕੁਛ ਕੁ ਜਿਹੜੀਆਂ ਕੋਟੀਆਂ ਨੇ ਆਪਣੀਆਂ, ਚਾਦਰ ਵਿਛਾਤੀ ਸੋਹਣੀ ਆਪਾਂ, ਤੇ ਕੁਛ ਕੁ ਕੱਪੜੇ ਆਪਾਂ ਇੱਧਰ ਹੈਂਗਰਾਂ ਤੇ ਜਿਹੜੇ ਆ ਉਹ ਟੰਗ ਕੇ ਛਾਂ ਦੇ ਵਿੱਚ ਪਾਤੇ ਆ। ਬਸ ਇੰਨੀਆਂ ਕੁ ਸੀਗੀਆਂ ਮੇਰੀਆਂ ਕੋਟੀਆਂ ਸਵੈਟਰਾਂ ਧੋਣ ਵਾਲੀਆਂ, ਬਾਕੀ ਧੋਤੀਆਂ ਹੋਈਆਂ। ਤੇ ਇਹ ਅੱਜ ਮੈਂ ਧੋਣੀਆਂ ਹੀ ਸੀ ਤੇ ਮੈਂ ਕਿਹਾ ਚਲੋ ਇੱਕ ਵੀਡੀਓ ਵੀ ਸ਼ੂਟ ਕਰ ਲੂੰਗੀ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲੂੰਗੀ ਵੀ ਮੈਂ ਆਪਦੇ ਕੱਪੜਿਆਂ ਦੀ ਜਿਹੜੀ ਦੇਖਭਾਲ ਆ ਉਹ ਕਿਵੇਂ ਕਰਦੀ ਹਾਂ। ਜਿਹੜੇ ਉਹ ਸੁੱਕ ਗਏ ਸੀ ਤੇ ਆਪਾਂ ਉਹਨਾਂ ਨੂੰ ਲਾਹ ਲਿਆਏ ਆ ਹੁਣ, ਜਿਹੜੇ ਹੈਂਗਰਾਂ ਤੇ ਪਾਏ ਸੀ ਉਹ ਵੀ, ਤੇ ਜਿਹੜੇ ਆਪਾਂ ਮੰਜੇ ਤੇ ਪਾ ਕੇ ਸੁਕਾਏ ਸੀ ਉਹ ਵੀ। ਤੇ ਹੁਣ ਆਪਾਂ ਇਹਨਾਂ ਦੀਆਂ ਲਾ ਲਾਂਗੇ ਤਹਿਆਂ ਚੰਗੀ ਤਰ੍ਹਾਂ। ਕੋਈ ਤੁਹਾਡਾ ਮਤਲਬ ਜਿਹੜੀ ਸਵੈਟਰ ਹੈ, ਕੋਟੀ ਹੈ ਕੋਈ ਜਿਹੜੀ ਪ੍ਰੈਸ ਹੋ ਸਕਦੀ ਹੋਵੇ, ਉਹਨੂੰ ਵੀ ਤੁਸੀਂ ਪ੍ਰੈਸ ਹੈ ਜਿਹੜਾ ਧਿਆਨ ਨਾਲ ਕਰਨਾ ਹੈ। ਉਹਦੇ ਉੱਪਰ ਕੋਈ ਕੱਪੜਾ ਵਿਛਾ ਕੇ ਕਾਟਨ ਦਾ ਫਿਰ ਪ੍ਰੈਸ ਕਰਿਆ ਜੇ। ਤੇ ਮੇਰੇ ਤਾਂ ਕੋਈ ਹੈ ਨਹੀਂ ਸੀਗਾ ਪ੍ਰੈਸ ਕਰਨ ਵਾਲਾ, ਇਸ ਲਈ ਮੈਂ ਇਹਨਾਂ ਨੂੰ ਐਵੇਂ ਹੀ ਰੱਖ ਰਹੀ ਹਾਂ ਤਹਿ ਲਗਾ ਕੇ। ਤਹਿ ਲਾ ਕੇ ਇਹਨਾਂ ਦੀਆਂ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਪੈਕ ਕਰਕੇ ਜਿਹੜਾ ਰੱਖ ਦਾਂਗੇ, ਤਾਂ ਕਿ ਅਗਲੇ ਸਾਲ ਫਿਰ ਆਪਾਂ ਐਵੇਂ ਹੀ ਕੋਟੀਆਂ ਕੱਢ ਕੇ ਤੇ ਪਾ ਸਕੀਏ। ਵੈਸੇ ਤਾਂ ਮੈਂ ਰਿਹਾਨ ਵੀਰ ਦੇ ਅਲੱਗ ਰੱਖਦੀ ਹੁੰਦੀ ਹਾਂ ਕੱਪੜੇ ਤੇ ਗਗਨ ਤੇ ਡੈਡੀ ਜੀ ਦੇ ਅਲੱਗ। ਤੇ ਅੱਜ ਮੈਂ ਹੁਣ ਇਕੱਠੇ ਹੀ ਧੋਤੇ ਇਹ। ਰਿਹਾਨ ਵੀਰ ਦੇ ਬਸ ਇੱਕ ਕੋਟ ਸੀ, ਇੱਕ ਉਹਦੀ ਜੈਕਟ ਸੀਗੀ। ਤੇ ਇਹ ਦੇਖਦੀ ਆ ਹੁਣ ਮੈਂ ਕਿਵੇਂ ਰੱਖਣੇ ਆ, ਇਹਦੇ ਕੱਪੜੇ ਕੱਢਾਂ ਕਿ ਕਿਵੇਂ ਕਰਾਂ।
ਹਾਂਜੀ, ਤੇ ਮੈਂ ਸਾਰੀਆਂ ਜਿਹੜੀ ਕੋਟੀਆਂ ਸਵੈਟਰਾਂ ਦੀਆਂ ਤਹਿ ਲਾ ਲਈਆਂ ਤੇ ਹੁਣ ਮੈਂ ਇਹਨਾਂ ਨੂੰ ਕੇਸ 'ਚ ਰੱਖਦੀ ਹਾਂ। ਆ ਜਿਵੇਂ ਕਵਰ ਹੁੰਦੇ ਆ ਆਪਣੇ ਕੋਲੇ ਕਿਸੇ ਰਜਾਈ ਦਾ, ਕਿਸੇ ਕੰਬਲ ਦਾ, ਤੇ ਉਹ ਤਾਂ ਆਪਾਂ ਕੱਢ ਲੈਂਦੇ ਆ ਤੇ ਇਹਨਾਂ ਨੂੰ ਆਪਾਂ ਸਿੱਟ ਦਿੰਦੇ ਆ, ਪਰ ਮੈਂ ਸਿੱਟਦੀ ਨਹੀਂ ਹੁੰਦੀ ਗੀ, ਮੈਂ ਇਹ ਯੂਜ਼ ਕਰ ਲੈਂਦੀ ਹੁੰਦੀ ਆ ਆਪਦੀਆਂ ਕੋਟੀਆਂ ਰੱਖਣ ਲਈ, ਮੰਮਾ ਦੀਆਂ, ਡੈਡੀ ਦੀਆਂ, ਰਿਹਾਨਵੀਰ ਤੇ ਗਗਨ ਦੀਆਂ। ਮੇਰੇ ਕੋਲੇ ਸਾਰਿਆਂ ਦੇ ਅਲੱਗ-ਅਲੱਗ ਲੱਗੇ ਹੋਏ ਆ ਤੇ ਮੈਂ ਅੱਜ ਇਹਨਾਂ 'ਚ ਹੀ ਰੱਖੂੰਗੀ ਗਗਨ ਹੋਰਿਆਂ ਦੀਆਂ ਕੋਟੀਆਂ, ਡੈਡੀ ਜੀ ਦੀਆਂ ਕੋਟੀਆਂ। ਤੇ ਇਸ 'ਚ ਰੱਖਣ ਤੋਂ ਪਹਿਲਾਂ ਮੈਂ ਨਾ ਦੋ ਫਿਨਾਇਲ ਦੀਆਂ ਗੋਲੀਆਂ ਸਿੱਟ ਦੂੰਗੀ ਤੇ ਫਿਰ ਆਪਾਂ ਜਿਹੜੇ ਆਪਣੇ ਕੱਪੜੇ ਆ ਉਹ ਰੱਖ ਦਾਂਗੇ। ਤਹਿਆਂ ਮੈਂ ਲਾ ਲਈਆਂ। ਦੇਖੋ, ਤੇ ਇਹਨਾਂ ਨੂੰ ਆਪਾਂ ਹੁਣ ਕਿਤੇ ਵੀ ਰੱਖ ਸਕਦੇ ਹਾਂ, ਜਿਵੇਂ ਅਲਮੀਰਾ 'ਚ ਰੱਖ ਸਕਦੇ ਹਾਂ, ਜੇ ਬੈੱਡ 'ਚ ਰੱਖਣੇ ਆ ਤਾਂ ਬੈੱਡ 'ਚ ਵੀ ਰੱਖ ਸਕਦੇ ਹਾਂ। ਤੇ ਵਧੀਆ ਵਧੀਆ ਸੈੱਟ ਸੈੱਟ ਇਹ ਜਿਹੜੀਆਂ ਕੋਟੀਆਂ ਸਵੈਟਰਾਂ ਆਪਣੀਆਂ ਰਹਿਣਗੀਆਂ। ਦੇਖੋ, ਜ਼ਿਆਦਾ ਮੈਂ ਧੱਕਾ ਵੀ ਨਹੀਂ ਕਰਦੀਗੀ, ਜਿਹੜੀਆਂ ਵਧੀਆ ਵਧੀਆ ਸਹੀ ਸਹੀ ਆ ਜਾਣ ਉਵੇਂ ਹੀ ਰੱਖੂੰਗੀ, ਨਹੀਂ ਤਾਂ ਫਿਰ ਇਹਦੀ ਜਿੱਪ ਖਰਾਬ ਹੋ ਜਾਂਦੀ ਹੈ। ਲਓ ਜੀ, ਇੱਕ ਬੈਗ ਹੋ ਗਿਆ ਆਪਣਾ ਪੈਕ, ਦੂਸਰਾ ਵੀ ਕਰ ਲੈਂਦੇ ਹਾਂ। ਤੇ ਪਲੀਜ਼ ਤੁਸੀਂ ਵੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵੀ ਤੁਸੀਂ ਕਿਵੇਂ ਸੰਭਾਲਦੇ ਹੁੰਦੇ ਹੋ ਆਪਦੇ ਕੱਪੜਿਆਂ ਨੂੰ। ਮੈਂ ਤੁਹਾਨੂੰ ਦੱਸਤਾ ਅੱਜ ਸਰਦੀਆਂ ਵਾਲੇ ਕੱਪੜੇ ਮੈਂ ਜਿਹੜੇ ਇਦਾਂ ਹੀ ਰੱਖਦੀ ਹੁੰਦੀ ਹਾਂ। ਆਪਦੇ ਮੈਂ ਪਹਿਲਾਂ ਸੰਭਾਲਤੇ ਹੈ, ਕਿਉਂਕਿ ਮੈਂ ਤਾਂ ਕਾਫੀ ਟਾਈਮ ਦੀਆਂ ਕੋਟੀਆਂ ਸਵੈਟਰਾਂ ਜਿਹੜੀਆਂ ਪਾਉਣੀਆਂ ਬੰਦ ਕਰਤੀਆਂ ਸੀਗੀਆਂ। ਤੇ ਫਿਰ ਵੀ ਡੈਡੀ ਜੀ ਹੋਰੀ ਜਾਂਦੇ ਹੁੰਦੇ ਸੀ ਬਾਹਰ ਤਾਂ ਕਦੇ ਕੋਟੀ ਵਗੈਰਾ ਪਾ ਜਾਂਦੇ ਸੀ ਹਲਕੀ ਜਿਹੀ, ਤਾਂ ਕਰਕੇ ਉਹਨਾਂ ਦੀਆਂ ਫਿਰ ਸਾਰੀਆਂ ਮੈਂ ਅੱਜ ਵਾਸ਼ ਕਰਕੇ ਫਿਰ ਉਹ ਰੱਖਦੀ ਹਾਂ। ਲਓ ਜੀ, ਆਪਾਂ ਹੋ ਗਏ ਹੁਣ ਫ੍ਰੀ, ਆਪਦੇ ਸਾਰੇ ਸਰਦੀ ਵਾਲੇ ਕੱਪੜੇ ਜਿਹੜੇ ਸੰਭਾਲਤੇ ਆ, ਜਿਹੜੇ ਥੋੜੇ ਮੋਟੇ ਰਹਿ ਗਏ ਹੋਣੇ ਆ ਉਹ ਵੀ ਮੈਂ ਇਹਨਾਂ ਵਿੱਚ ਪਾ ਦੂੰਗੀ, ਸਪੇਸ ਕਾਫੀ ਹੈਗੀ ਹੈ ਇਹਨਾਂ 'ਚ ਹਜੇ। ਲਓ ਜੀ, ਮੈਂ ਰੱਖਦੀ ਹਾਂ ਇਦਾਂ ਆਪਦੇ ਸਰਦੀਆਂ ਵਾਲੇ ਕੱਪੜੇ, ਤੇ ਇਸ 'ਚ ਮੈਂ ਭੁੱਲ ਗਈ ਫਿਨਾਇਲ ਦੀਆਂ ਗੋਲੀਆਂ ਪਾਉਣਾ, ਉਹ ਵੀ ਆਪਾਂ ਪਾ ਹੀ ਦਿੰਦੇ ਹਾਂ। ਉਧਰਲੀ ਸਾਈਡ ਪਾ ਦਿੰਦੇ ਹਾਂ। ਤੇ ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੇ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਉਹਨਾਂ ਨੂੰ ਸ਼ੇਅਰ ਕਰ ਦਿਆ ਕਰੋ। ਤੇ ਅੱਜ ਦੀ ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।